ਅੱਜ ਐਸਕੇਐਮ ਸੱਦੇ ਦੇ ਉੱਤੇ ਜਿਹੜਾ ਭਾਰਤ ਪੱਧਰ ਦਾ ਪ੍ਰੋਗਰਾਮ ਦਿੱਤਾ ਹੋਇਆ ਹੈ, ਡਬਲਯੂ ਟੀ ਓ ਦੀਆਂ ਨੀਤੀਆਂ ਨਾਲ ਡੰਕਲ ਸਮਝੌਤਾ ਹੋਇਆ ਪਿਛਲੇ ਲੰਬੇ ਸਮੇਂ ਤੋਂ, ਉਹਦੇ ਅੱਜ ਵੱਡੇ ਪੁਤਲੇ ਬਣਾ ਕੇ ਟਰੈਕਟਰ ਰੋਡਾਂ ਤੇ ਤੇ ਖੜਾ ਕੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਨੇ ਉਹਨਾਂ ਸਰਕਾਰਾਂ ਦੇ, ਉਹਨਾਂ ਡਬਲਯੂ ਟੀ ਓ ਦੇ, ਜਿਹੜੇ ਕਿਰਤ ਕਰਨ ਵਾਲੇ ਲੋਕਾਂ ਦੀ ਲੁੱਟ ਕਰ ਰਹੇ ਨੇ ਲੰਬੇ ਸਮੇਂ ਤੋਂ। ਉਹਦੇ ਕਰਕੇ ਅੱਜ ਅਸੀਂ ਟਰੈਕਟਰ ਖੜਾ ਕੇ ਰੋਡਾਂ ਦੇ ਉੱਤੇ ਉਹਦਾ ਪ੍ਰਦਰਸ਼ਨ ਹੋ ਰਿਹਾ ਵੱਡੀ ਪੱਧਰ ਅੱਜ ਸਮੁੱਚੇ ਭਾਰਤ ਦੇ ਵਿੱਚ ਹੈ ਜੀ, ਇਕੱਲੇ ਬਰਨਾਲੇ 'ਚ ਨਹੀਂ ਹੈਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜਾ ਐਸਕੇਐਮ ਦਾ ਸੱਦਾ ਹੈ, ਪੂਰੇ ਜ਼ੋਰ ਨਾਲ ਲਾਗੂ ਕਰ ਰਹੀ ਹੈ। ਸਾਡੇ ਟਰੈਕਟਰ ਜਿਹੜੇ ਮੋ- ਰੋਡਾਂ ਤੇ ਖੜੇ ਆ, ਵਿੱਚ ਵੱਡੀ ਪੱਧਰ ਤੇ ਸਾਡੇ ਕਿਸਾਨ, ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ, ਕਿਰਤੀ ਲੋਕ ਅੱਜ ਸ਼ਾਮਲ ਹੋਏ ਨੇ। ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ, ਪਰ ਲੋਕ ਜਿਹੜੇ ਵੱਡੇ ਹੁੰਦੇ ਆ, ਲੋਕ ਘੋਲ ਚੱਲਦੇ ਹੁੰਦੇ ਆ, ਸਰਕਾਰਾਂ ਛੋਟੀਆਂ ਹੁੰਦੀਆਂ, ਲੋਕ ਵੱਡੇ ਹੁੰਦੇ ਆ। ਇਸ ਕਰਕੇ ਜਿਹੜਾ ਸੰਘਰਸ਼ ਅਗਲਾ ਤੇਜ਼ ਹੋਣਾ, ਉਹ ਸਰਕਾਰ ਨੂੰ ਬਾਹਣੀ ਪਾ ਦੂਗਾ।
ਕਾਬਲੇ ਜ਼ਿਕਰ ਹੈ ਕਿ ਐਸਕੇਐਮ ਦੀ ਕਾਲ ਤੇ ਅੱਜ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕਿਸਾਨਾਂ ਦੇ ਵੱਲੋਂ ਕੱਢੇ ਗਏ ਨੇ ਤੇ ਪੰਜਾਬ ਦੇ ਵਿੱਚ ਵੀ ਇਸ ਦਾ ਖਾਸ ਅਸਰ ਦੇਖਣ ਨੂੰ ਮਿਲਿਆ। ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀ ਆਵਾਜ਼ ਇਹ ਬੁਲੰਦ ਕੀਤੀ ਗਈ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਬਰਨਾਲੇ ਦੀਆਂ ਤਸਵੀਰਾਂ ਨੇ। ਪੰਜਾਬ ਭਰ ਦੇ ਵਿੱਚ, ਚਾਹੇ ਅੰਮ੍ਰਿਤਸਰ ਦੀ ਗੱਲ ਹੋਵੇ, ਫਿਰੋਜ਼ਪੁਰ ਦੀ ਗੱਲ ਹੋਵੇ, ਤਾਂ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਵੱਲੋਂ ਅੱਜ ਅ, ਜਿਹੜੀ ਆਵਾਜ਼ ਹੈ ਉਹ ਬੁਲੰਦ ਕੀਤੀ ਗਈ ਹੈ।